ਤਾਂ ਇੱਥੇ ਤੁਸੀਂ ਜੋ ਵੀ ਦੇਖੋਗੇ, ਜਿੰਨਾ ਵੀ ਆਰਟ ਵਰਕ ਹੈਗਾ ਐਂਡ ਜੋ ਵੀ ਕੋਟਸ ਹੈਗੇ ਹੈ, ਉਹ ਸਾਰੇ ਬਹੁਤ ਪਾਵਰਫੁਲ ਕੋਟਸ ਹੈਗੇ ਹੈ। ਬਟ ਇਹ ਦਿਖਾਉਂਦਾ ਹੈ ਉਹ ਕਿ ਇੰਨਾ ਵਧੀਆ ਵੀ ਕਹੀ ਗਈਆਂ ਗੱਲਾਂ।
ਫੋਰਨ ਸਟੂਡੈਂਟਸ ਕਿੰਨੇ ਕੁ ਆ ਕੇ ਉਹਨਾਂ ਨੇ ਆਪਣਾ ਇੱਥੇ ਇੰਟਰਸਟ ਦਿਖਾਇਆ ਤੇ ਉਹ ਸਾਰਾ ਦੇਖ ਕੇ ਗਏ ਹੋ?
ਫੋਰਨ ਸਟੂਡੈਂਟਸ ਜਿਹੜੇ ਇੰਟਰਨਸ ਹੈਗੇ ਆ, ਉਹ ਸਾਡੇ ਆਰਗੇਨਾਈਜੇਸ਼ਨ 'ਚ ਆਏ ਸੀਗੇ। ਹੁਣ ਜਿਹੜੇ ਬੱਚੇ ਹੈਗੇ ਜਿਨ੍ਹਾਂ ਨੇ ਕੰਮ ਕੀਤਾ ਹੈ, ਉਹੀ ਸਮਝਾ ਰਹੇ ਹੈ ਨਾਲ, ਤਾਂ ਉਹਨਾਂ ਨੂੰ ਹੋਰ ਵੀ ਵਧੀਆ ਲੱਗ ਰਿਹਾ ਹੈ ਕਿ ਬੱਚਿਆਂ ਨੇ ਸਿੱਖਿਆ। ਤਾਂ ਸਾਡਾ ਮੇਨ ਤਾਂ ਇਹ ਸੀਗਾ ਕਿ ਬੱਚੇ ਸਿੱਖਣ, ਉਹ ਇੰਸਪਾਇਰ ਹੋਣ, ਐਂਡ ਉਹਨਾਂ ਲਈ ਤਾਂ ਬਹੁਤ ਫਨ ਐਕਸਪੀਰੀਅੰਸ ਸੀਗਾ ਇਹ।
ਸਭ ਤੋਂ ਪੁਰਾਣੀ ਜਿਹੜੀ ਹੈ ਇਹ 'ਚ ਕੋਈ ਆਰਟ ਹੋਵੇ ਜਾਂ ਕੋਈ ਕੋਟ ਹੋਵੇ, ਉਹ ਸਭ ਤੋਂ ਪੁਰਾਣਾ ਕਿਹੜਾ ਮਿਲੂਗਾ ਆਪਾਂ ਨੂੰ?
ਤਾਂ ਸਭ ਤੋਂ ਪਹਿਲਾਂ ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਲੈਟਰ ਹੈਗਾ, ਜੋ ਸੈਕਿੰਡ ਪੈਨਲ ਹੈਗਾ। ਉਹ ਸਾਡੇ ਕੋਲ ਸਿਰਫ ਟੈਕਸਟ ਸੀਗਾ, ਆਪਾਂ ਉਹਨੂੰ ਰੀਕ੍ਰੀਏਟ ਕੀਤਾ ਹੈ, but text as it is ਹੈਗਾ। ਆਪਾਂ exhibition 1710 ਤੋਂ ਲੈ ਕੇ 1839 ਤੱਕ ਦਾ ਕੀਤਾ ਹੈ, ਕਿਉਂਕਿ ਜਿਹੜਾ Sikh Empire ਵਾਲਾ ਆਪਾਂ ਮੇਨ ਉਹ ਲਿੱਤਾ ਹੈ, ਜਦ ਫੋਰਨਰਸ ਨੇ ਆ ਕੇ ਕੁਝ ਦੇਖਿਆ।
babushahi ਦੇਖ ਰਹੇ ਹੋ ਤੁਸੀਂ। ਚੰਡੀਗੜ੍ਹ 'ਚ ਇੱਕ ਬੜੇ ਖਾਸ ਕਿਸਮ ਦੀ exhibition ਕੱਲ੍ਹ ਸ਼ੁਰੂ ਹੋਈ ਸੀ The Sikh Empire ਕਰਕੇ, ਤੇ ਬੜੀ ਜਿਹੜੀਆਂ ਹਿਸਟੋਰੀਕਲ ਇਹਦੇ 'ਚ ਫੈਕਟਸ ਨੇ, ਬਹੁਤ ਚੰਗੇ ਜਿਹੜੇ ਫੈਕਟਸ ਨੇ ਸਿੱਖੀ ਨਾਲ ਜੁੜੇ ਹੋਏ, ਉਹ ਤੁਸੀਂ ਇੱਥੇ ਆ ਕੇ ਪੜ੍ਹ ਸਕਦੇ ਹੋ, ਸੁਣ ਸਕਦੇ ਹੋ। ਤੇ ਇਹ 26 ਸੈਕਟਰ ਜਿਹੜਾ ਖਾਲਸਾ ਕਾਲਜ ਹੈ ਫਾਰ ਵੂਮਨ, ਉੱਥੇ ਆਰਗੇਨਾਈਜ਼ ਕੀਤੀ ਗਈ ਹੈ। ਤੇ ਇਹਦੇ ਬਾਰੇ ਜਾਣਦੇ ਹਾਂ ਕੀ ਇਹਦਾ ਮਕਸਦ ਸੀਗਾ ਤੇ ਕੌਣ-ਕੌਣ ਇੱਥੇ ਆ ਰਿਹਾ ਤੇ ਕਿਸ ਤਰ੍ਹਾਂ ਦੇ ਨਾਲ ਉਹ ਪ੍ਰਭਾਵਿਤ ਹੋ ਰਹੇ ਨੇ ਇੱਥੇ ਆ ਕੇ। ਸਾਡੇ ਨਾਲ ਗੀਤਾਂਜਲੀ ਜੀ ਮੌਜੂਦ ਨੇ, ਪੰਜਾਬ ਡਿਜੀਟਲ ਲਾਇਬ੍ਰੇਰੀ ਤੋਂ ਨੇ। ਮੈਮ, ਇਹ ਕੀ ਇਹਦਾ ਮੰਤਵ ਕੀ ਸੀ ਆਰਗੇਨਾਈਜ਼ ਕਰਵਾਉਣ ਦਾ?
ਸਾਡੇ ਕੁਝ ਇੰਟਰਨਸ ਆਏ ਸੀਗੇ, US ਤੋਂ ਆਏ ਸੀਗੇ ਐਂਡ ਦੋ ਇੰਡੀਆ ਤੋਂ ਹੈਗੇ ਹੈ। ਤਾਂ ਉਹਨਾਂ ਨੇ ਆਪਾਂ ਉਹਨਾਂ ਨੂੰ ਪ੍ਰੋਜੈਕਟ ਸੋਚਿਆ ਸੀਗਾ ਉਹਨਾਂ ਦੇ ਲਈ, ਤਾਂ ਉਹ ਪ੍ਰੋਜੈਕਟ ਲਈ ਆਪਾਂ ਸੋਚਿਆ ਕਿ ਇੱਕ ਮਹੀਨਾ ਹੈਗਾ ਉਹਨਾਂ ਕੋਲ, ਤਾਂ ਆਪਾਂ ਕੀ ਕਰ ਸਕਦੇ ਹਾਂ। ਫਿਰ ਆਪਾਂ ਸੋਚਿਆ ਕਿ ਆਪਾਂ ਇੱਕ exhibition ਕਰਦੇ ਹਾਂ ਕੁਛ ਇੱਦਾਂ ਦਾ ਜੋ ਉਹਨੂੰ ਉਹ ਵੀ ਰਿਲੇਟ ਕਰ ਪਾਉਣ, ਕਿਉਂਕਿ ਉਹ ਸਾਰੇ ਟੀਨੇਜਰਸ ਹੈਗੇ ਹੈ 13 ਤੋਂ 20 ਸਾਲਾਂ ਦੇ ਵਿੱਚ। ਆਪਾਂ ਸੋਚਿਆ ਕਿ why not do an exhibition ਜਿਹੜਾ Sikh Empire ਪਰ ਫੋਰਨ ਐਸਪੈਕਟ, ਜਿਹੜੇ ਫੋਰਨ ਆਰਟਿਸਟ ਤੇ ਆਥਰਸ ਉਸ ਟਾਈਮ ਆਏ ਸੀਗੇ, ਉਹਨਾਂ ਨੇ ਕੀ ਦੇਖਿਆ।
ਤਾਂ ਇਹ exhibition ਉਸ ਬਾਰੇ ਹੈਗੀ ਹੈ। ਬੱਚਿਆਂ ਨੂੰ ਉਸ ਹਿਸਾਬ ਨਾਲ ਗਾਈਡ ਕੀਤਾ ਗਿਆ, ਉਸ ਹਿਸਾਬ ਨਾਲ ਮਟੀਰੀਅਲ ਮਿਲਿਆ। ਤਾਂ ਇੱਕ ਮਹੀਨਾ ਹਰ ਰੋਜ਼ ਆਏ ਆ ਆਫਿਸ ਐਂਡ ਉਹਨਾਂ ਨੇ ਪੜ੍ਹਿਆ ਉਹਦੇ ਬਾਰੇ, ਫਿਰ ਡਿਜ਼ਾਈਨ ਕੀਤੀ ਗਈ exhibition. ਤਾਂ ਇੱਥੇ ਤੁਸੀਂ ਜੋ ਵੀ ਦੇਖੋਗੇ, ਜਿੰਨਾ ਵੀ ਆਰਟ ਵਰਕ ਹੈਗਾ ਐਂਡ ਜੋ ਵੀ ਕੋਟਸ ਹੈਗੇ ਹੈ, ਉਹ ਸਾਰੇ ਬਹੁਤ ਪਾਵਰਫੁਲ ਕੋਟਸ ਹੈਗੇ ਹੈ। ਬਟ ਇਹ ਦਿਖਾਉਂਦਾ ਹੈ ਉਹ ਕਿ ਇੰਨਾ ਵਧੀਆ ਵੀ ਕਹੀ ਗਈਆਂ ਗੱਲਾਂ ਅਬਾਊਟ Sikh Empire, because ਕਾਫੀ ਵੱਡੀ ਗੱਲ ਹੈਗੀ ਹੈ ਕਿ ਤੁਸੀਂ ਕਿਤੇ ਪਬਲਿਸ਼ ਹੋ ਰਹੇ ਹੋ ਕਿਸੇ ਬੁੱਕ ਵਿੱਚ ਜਾਂ ਕੋਈ ਤੁਹਾਡੇ ਬਾਰੇ ਕੋਈ ਗੱਲ ਕਹਿ ਰਿਹਾ ਹੈ, ਸਪੈਸ਼ਲੀ ਕੋਈ ਬਾਹਰ ਤੋਂ ਆ ਕੇ ਤੁਹਾਡੇ ਬਾਰੇ ਕੁਝ ਕਹਿ ਰਿਹਾ ਹੈ। ਤਾਂ ਉਹੀ ਚੀਜ਼ ਆਪਾਂ ਇੱਥੇ ਦਿਖਾਈ ਹੈ।
ਅੱਛਾ, ਫੋਰਨ ਸਟੂਡੈਂਟਸ ਕਿੰਨੇ ਕੁ ਆ ਕੇ ਉਹਨਾਂ ਨੇ ਆਪਣਾ ਇੱਥੇ ਇੰਟਰਸਟ ਦਿਖਾਇਆ ਤੇ ਉਹ ਸਾਰਾ ਦੇਖ ਕੇ ਗਏ ਉਹ?
ਫੋਰਨ ਸਟੂਡੈਂਟਸ ਜਿਹੜੇ ਇੰਟਰਨਸ ਹੈਗੇ ਆ, ਉਹ ਸਾਡੇ ਆਰਗੇਨਾਈਜੇਸ਼ਨ 'ਚ ਆਏ ਸੀਗੇ, ਉਹ US ਤੋਂ ਆਏ ਸੀਗੇ, ਉਹਨਾਂ ਨਾਲ ਕੰਮ ਕੀਤਾ ਹੈ ਆਪਾਂ। ਤਾਂ ਇੱਥੇ ਤਾਂ ਜਿਹੜੇ ਲੋਕਲ ਲੋਕੀ ਹੈਗੇ ਆ, ਉਹ ਆਏ ਹੈਗੇ ਆ। ਹਾਂਜੀ, ਬੱਚੇ ਹੈਗੇ ਸਕੂਲ ਦੇ, ਸਕੂਲ ਦੇ ਬੱਚੇ ਆਏ ਹੈਗੇ ਆ ਐਂਡ ਕਾਫੀ ਕਾਲਜ ਦੇ ਵੀ ਅਲੱਗ-ਅਲੱਗ, ਜਿੱਦਾਂ ਆਪਾਂ ਇਨਵਾਈਟ ਸ਼ੇਅਰ ਕੀਤਾ ਸੀਗਾ, ਤਾਂ ਕਾਫੀ ਸਾਰੇ ਲੋਕੀ ਆਏ ਸੀਗੇ।
ਕਾਫੀ ਬਜ਼ੁਰਗ ਵੀ ਅਸੀਂ ਦੇਖ ਰਹੇ ਹਾਂ ਇੱਥੇ ਪਹੁੰਚੇ ਆ। ਉਹ ਕਿਵੇਂ ਆਪਣਾ ਫੀਡਬੈਕ ਤੁਹਾਨੂੰ ਦੇ ਰਹੇ ਹੋਣਗੇ ਕਿ ਕਿੰਨਾ ਕੁ ਉਹਨਾਂ ਨੂੰ ਖੁਸ਼ੀ ਹੋਈ? ਕਿਉਂਕਿ exhibition ਜਿਹੜਾ ਬੜਾ ਦੌਰ ਚੱਲਦਾ ਰਹਿੰਦਾ ਚੰਡੀਗੜ੍ਹ ਦੇ ਵਿੱਚ, ਪਰ ਇਹ ਇੱਕ ਸਿੱਖੀ ਨਾਲ ਜੁੜੀ ਹੋਈ ਬੜੀ ਵੱਖਰੀ ਕਿਸਮ ਦੀ ਹੈ। ਸੋ ਕਿਵੇਂ ਫੀਡਬੈਕ ਦੇ ਰਹੇ ਲੋਕ?
ਸਭ ਨੂੰ ਐਕਚੁਅਲੀ ਬਹੁਤ ਵਧੀਆ ਲੱਗ ਰਹੀ ਹੈ ਕਿਉਂਕਿ ਇਹਦੇ ਵਿੱਚ it's easy to read, ਸਾਰਾ ਜ਼ਿਆਦਾ ਟੈਕਸਟ ਨਹੀਂ ਹੈਗਾ। ਤਾਂ exhibition ਜਦ ਬੰਦਾ ਦੇਖਦਾ ਹੈ, ਅੱਛੀ ਪਿਕਚਰਸ ਐਂਡ ਉਹਨਾਂ ਤੋਂ ਹੁਣ ਜਿਹੜੇ ਬੱਚੇ ਹੈਗੇ ਜਿਨ੍ਹਾਂ ਨੇ ਕੰਮ ਕੀਤਾ ਹੈ, ਉਹੀ ਸਮਝਾ ਰਹੇ ਹੈ ਨਾਲ, ਤਾਂ ਉਹਨਾਂ ਨੂੰ ਹੋਰ ਵੀ ਵਧੀਆ ਲੱਗ ਰਿਹਾ ਹੈ ਕਿ ਬੱਚਿਆਂ ਨੇ ਸਿੱਖਿਆ। ਤਾਂ ਸਾਡਾ ਮੇਨ ਤਾਂ ਇਹ ਸੀਗਾ ਕਿ ਬੱਚੇ ਸਿੱਖਣ, ਉਹ ਇੰਸਪਾਇਰ ਹੋਣ ਐਂਡ ਉਹਨਾਂ ਲਈ ਤਾਂ ਬਹੁਤ ਫਨ ਐਕਸਪੀਰੀਅੰਸ ਸੀਗਾ ਇਹ।
ਮੈਮ, ਇਹ ਕਿੰਨੀ ਪੁਰਾਣੀ ਕਲੈਕਸ਼ਨ ਹੈ ਜਿਹੜੀ ਤੁਸੀਂ ਇੱਥੇ ਸ਼ੋਕੇਸ ਕੀਤੀ ਹੈ? ਸਭ ਤੋਂ ਪੁਰਾਣੀ ਜਿਹੜੀ ਹੈ, ਇਹ 'ਚ ਕੋਈ ਆਰਟ ਹੋਵੇ ਜਾਂ ਕੋਈ ਕੋਟ ਹੋਵੇ, ਉਹ ਸਭ ਤੋਂ ਪੁਰਾਣਾ ਕਿਹੜਾ ਮਿਲੂਗਾ ਆਪਾਂ ਨੂੰ?
ਆਪਾਂ exhibition 1710 ਤੋਂ ਲੈ ਕੇ 1839 ਤੱਕ ਦਾ ਕੀਤਾ ਹੈ, ਕਿਉਂਕਿ ਜਿਹੜਾ Sikh Empire ਵਾਲਾ ਆਪਾਂ ਮੇਨ ਉਹ ਲਿੱਤਾ ਹੈ, ਜਦ ਫੋਰਨਰਸ ਨੇ ਆ ਕੇ ਕੁਝ ਦੇਖਿਆ। ਤਾਂ ਸਭ ਤੋਂ ਪਹਿਲਾਂ ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਲੈਟਰ ਹੈਗਾ, ਜੋ ਸੈਕਿੰਡ ਪੈਨਲ ਹੈਗਾ। ਉਹ ਸਾਡੇ ਕੋਲ ਸਿਰਫ ਟੈਕਸਟ ਸੀਗਾ, ਆਪਾਂ ਉਹਨੂੰ ਰੀਕ੍ਰੀਏਟ ਕੀਤਾ ਹੈ, but text as it is ਹੈਗਾ। ਉਹਨਾਂ ਨੇ ਉਹਨਾਂ ਦੀ ਸ਼ਹਾਦਤ ਦੇਖੀ ਸੀਗੀ, ਤਾਂ ਉਹਦੇ ਬਾਰੇ ਲੈਟਰ ਲਿਖਿਆ ਸੀਗਾ ਕਲਕੱਤਾ। ਤਾਂ ਉਹ ਸਾਡਾ ਸਭ ਤੋਂ ਪੁਰਾਣਾ ਟੈਕਸਟ ਹੈਗਾ ਫਿਲਹਾਲ।
ਤੇ ਅਸੀਂ ਦੇਖ ਰਹੇ ਜਿਹੜੀਆਂ ਪੇਂਟਿੰਗਸ ਨੇ, ਆਰਟ ਜਿਹੜੀਆਂ ਬਣੀਆਂ ਹੋਈਆਂ ਨੇ, ਦਰਬਾਰ ਸਾਹਿਬ ਦੀਆਂ ਹੋਣ ਜਾਂ ਹੋਰ ਕਾਫੀ ਲਾਹੌਰ ਦੀਆਂ ਵੀ ਨੇ, ਤਾਂ ਉਹ ਸਾਰੀ ਕਲੈਕਸ਼ਨ ਫਿਰ ਕਿਵੇਂ, ਕਿੱਥੋਂ ਆਈ, ਕਿਵੇਂ ਕੀਤੀ ਹੋਈ? ਕਿਉਂਕਿ ਬੜੀ ਉਹ ਵੈਲਿਊਏਬਲ ਚੀਜ਼ਾਂ ਨੇ।
ਇੱਕ ਤਾਂ ਇਹ ਸਾਰੇ ਹੈ ਤਾਂ ਪ੍ਰਿੰਟਸ, ਬਟ ਜਿਹੜੀ ਸਾਡੀ ਆਰਗੇਨਾਈਜੇਸ਼ਨ ਹੈਗੀ ਪੰਜਾਬ ਡਿਜੀਟਲ ਲਾਇਬ੍ਰੇਰੀ, ਆਪਾਂ ਪੰਜਾਬ ਦੀ ਪੁਰਾਣੀ ਡਾਕੂਮੈਂਟਸ ਐਂਡ ਇਹੀ ਹਿਸਟਰੀ ਸੰਭਾਲਦੇ ਹਾਂ ਬਾਈ ਡਿਜੀਟਾਈਜ਼ਿੰਗ them. ਹਾਲੇ ਤੱਕ ਆਪਾਂ 8 ਕਰੋੜ ਪੇਜ ਕਰ ਚੁੱਕੇ ਹਾਂ ਡਿਜੀਟਾਈਜ਼ ਔਨ ਪੰਜਾਬ। ਹੁਣ ਇਹ ਚੀਜ਼ਾਂ ਅਲੱਗ-ਅਲੱਗ ਸੋਰਸਿਸ ਤੋਂ ਆਉਂਦੀਆਂ, ਅਲੱਗ-ਅਲੱਗ ਲੋਕਾਂ ਕੋਲ ਹੁੰਦੀ ਹੈ। ਕਈ ਲਾਇਬ੍ਰੇਰੀਜ਼ ਆਪਣੇ ਡਿਜੀਟਾਈਜ਼ ਕਰਾਂਦੇ, ਬਹੁਤ ਲੋਕਾਂ ਕੋਲ ਬਹੁਤ ਸਾਰਾ ਪੁਰਾਣਾ ਸਮਾਨ ਹੈਗਾ। ਤਾਂ ਉਸ ਹਿਸਾਬ ਨਾਲ, because ਉਹਨਾਂ ਨੂੰ ਪਤਾ ਹੈ ਪੰਜਾਬ ਡਿਜੀਟਲ ਲਾਇਬ੍ਰੇਰੀ ਕੀ ਕਰਦੀ ਹੈ, ਉਹਨਾਂ ਦਾ ਸਾਡਾ ਮਿਸ਼ਨ ਕੀ ਹੈਗਾ, ਤਾਂ ਉਹ ਦਿੰਦੇ ਹੈ, ਆਪਾਂ ਡਿਜੀਟਾਈਜ਼ ਕਰਦੇ ਹਾਂ। ਹਾਂਜੀ।
ਤੇ ਮੈਮ, ਇਹ ਅੱਜ ਲਾਸਟ ਡੇ ਸੀਗਾ, ਇਸ ਤੋਂ ਬਾਅਦ ਜੇ ਕਿਸੇ ਨੂੰ ਬਾਅਦ ਚ ਪਤਾ ਲੱਗੇਗਾ ਤਾਂ ਉਹ ਕਿੱਥੇ ਇਹ ਸਭ ਚੀਜ਼ਾਂ ਦੇਖ ਸਕਦਾ?
ਫਿਲਹਾਲ ਐਕਚੁਅਲੀ ਬੱਚੇ US ਵੀ ਕਰਨਗੇ ਇਹ। ਫॉर ਨਾਓ ਹਾਲੇ ਸਾਡੀ ਇੱਥੇ ਹੀ this is the last day. Maybe ਜੇ ਜ਼ਿਆਦਾ ਡਿਮਾਂਡ ਹੋਈ, ਵੀਲ ਥਿੰਕ ਅਬਾਊਟ it ਕਿ ਆਪਾਂ ਹੋਰ ਕਰ ਲਈਏ, ਬਟ ਫॉर ਨਾਓ ਅੱਜ ਦਾ ਲਾਸਟ ਡੇ ਹੈਗਾ।
ਠੀਕ ਹੈ, ਸੋ ਅਸੀਂ ਗੱਲਬਾਤ ਕੀਤੀ ਇਸ ਜਿਹੜੀ exhibition ਜਿਹੜੀ ਦਾ Sikh Empire ਤੇ ਸਿੱਖ ਰਾਜ ਜਿਹੜਾ ਸੀਗਾ, ਉਸ 'ਚ ਬਹੁਤ ਕੁਛ ਜਿਹੜੀਆਂ ਬਹੁਤ ਘਟਨਾਵਾਂ ਹੋਈਆਂ, ਬਹੁਤ ਹਿਸਟੋਰੀਕਲ ਇਵੈਂਟ ਸੀਗੀਆਂ ਤੇ ਖਾਸ ਤੌਰ ਤੇ ਫੋਰਨਰਸ ਜਿਹੜੇ ਸੀਗੇ ਉਸ ਵੇਲੇ, ਉਹਨਾਂ ਦੀ ਕੀ ਸੋਚ ਸੀ, ਉਹਨਾਂ ਦਾ ਕੀ ਨਜ਼ਰੀਆ ਸੀਗਾ ਸਿੱਖ ਰਾਜ ਨੂੰ ਲੈ ਕੇ, ਸਿੱਖਾਂ ਨੂੰ ਲੈ ਕੇ।
ਹਾਂਜੀ।
ਜਿਹੜੇ ਸਿੱਖ ਵਾਰੀਅਰ ਸੀਗੇ ਕਾਫੀ, ਉਹਨਾਂ ਤੋਂ ਇੰਪ੍ਰੈਸ ਜਿਹੜੇ ਹੁੰਦੇ ਸੀਗੇ, ਉਹਨਾਂ ਬਾਰੇ ਉਹ ਜਦੋਂ ਆਪਣੇ ਦਿਲੋਂ ਲਿਖਦੇ ਸੀਗੇ ਕਿ ਕਿਸ ਤਰ੍ਹਾਂ ਦੀ ਇਹ ਕੌਮ ਹੈ। ਸੋ ਉਹ ਸਾਰੇ ਸਬੂਤ ਜਿਹੜੇ ਤੁਹਾਨੂੰ ਇੱਥੇ ਮਿਲਣਗੇ ਤੇ ਨਾਲ ਨਾਲ ਬਹੁਤ ਸਾਰੀਆਂ ਜਿਹੜੀਆਂ ਆਰਟਸ ਨੇ, ਪੇਂਟਿੰਗਸ ਨੇ, ਉਹ ਤਸਵੀਰਾਂ ਨੇ, ਉਹ ਵਿਜ਼ੂਅਲਸ ਨੇ ਜਿਹੜੇ ਤੁਹਾਨੂੰ ਬਹੁਤ ਹੈਰਾਨ ਕਰ ਦੇਣਗੇ ਤੇ ਤੁਹਾਨੂੰ ਬਹੁਤ ਉਹਨਾਂ ਨੂੰ ਵੇਖ ਕੇ ਬੜਾ ਚੰਗਾ ਲੱਗੂਗਾ, ਤੁਹਾਨੂੰ ਉਸ ਪੁਰਾਣੇ ਦੌਰ 'ਚ ਲੈ ਜੂ ਜਿਸ ਦੌਰ ਦੇ ਵਿੱਚ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਇਸ ਤਰ੍ਹਾਂ ਦੇ ਉਦੋਂ ਹਾਲਾਤ ਸੀਗੇ ਤੇ ਕੀ ਕੁਛ ਜਿਹੜਾ ਸੀਗਾ ਉਸ ਵੇਲੇ ਹਾਲਾਤ ਸੀਗੇ ਸਿੱਖ ਰਾਜ ਦੀ ਆਪਾਂ ਜੇ ਗੱਲ ਕਰੀਏ ਤਾਂ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.